ਆ ਵੇਖ, ਆ ਜਿਹੜੇ ਸਾਈਕਲ ਤੇ ਆਈ ਆਈ ਨੇ।
ਹਾਂ।
ਸਾਲੇ ਆਏ ਵੀ ਨੋਰਮਲ ਸਾਈਕਲ ਤੇ ਹੀ ਨੇ।
ਕਮਾਲ ਹੋ ਗਈ ਯਾਰ।
ਆਏ ਐਵੇਂ ਜਿਵੇਂ ਦਵਾਈ ਲੈਣੀ ਹੋਵੇ ਓਰੀਜਨਲ ਚ ਹੀ, ਬਸ ਗਾਹਕ ਹੀ ਬਣ ਕੇ ਆਏ ਨੇ। ਆ ਬਾਹਰ ਕੁਛ ਇਹਨਾਂ ਨੇ ਗਾ- ਗੱਲਬਾਤ ਵੀ ਕੀਤੀ ਹੈ।
ਹਾਂ, ਸਕੀਮ ਲਾਈ ਹੈ ਬਾਹਰ ਇਹਨਾਂ ਦਾ।
ਵੀ ਦੁਪਹਿਰ ਦਾ ਟਾਈਮ ਹੈ, ਜਿਵੇਂ ਪਤਾ ਨਹੀਂ ਲੱਗਣਾ ਵੀ ਇਕੱਲਾ ਹੀ ਹੋਵੇਗਾ।
ਹਾਂ। ਕੋਈ ਹੈ ਵੀ ਨਹੀਂ ਬਾਹਰ ਜ਼ਿਆਦਾ।
ਹਾਂ, ਹੁਣ ਇੱਥੇ ਬੈਠਾ ਨਾ, ਹੁਣ ਆਉਣਗੇ।
ਅੱਛਾ।
ਇੱਥੇ ਆ ਕੇ ਦਵਾਈ ਮੰਗੀ ਉਹਨਾਂ ਨੇ ਮੇਰੇ ਕੋਲ।
ਹੂੰ।
ਆ ਮੇਰੇ ਗੱਲ ਕਰੀ ਜਾਂਦਾ, ਦਸ ਰੁਪਏ ਵੀ ਇਹਨੇ ਹੱਥ 'ਚ ਫੜ ਰੱਖੇ ਦਵਾਈ ਵਾਸਤੇ। ਆ ਜਿਹੜਾ ਪਿੱਛੇ ਖੜਾ ਹੈ, ਕਹਿੰਦਾ ਬਾਈ ਯਾਰ ਬਾਹਰੋਂ ਆਏ ਹਾਂ ਅਸੀਂ, ਵੀ ਦੋ ਖੁਰਾਕਾਂ ਹੀ ਦੇ ਦੇ।
ਠੀਕ ਹੈ। ਅੱਛਾ। ਅੱਛਾ।
ਫਿਰ ਤਾਂ ਹੀ ਵਾਰ ਵਾਰ ਪਿੱਛੇ ਦੇਖੀ ਜਾਂਦਾ ਹੈ।
ਆ ਪਿਛਲਾ ਹੁਣ ਧਿਆ- ਇੱਧਰ ਉੱਧਰ ਵੇਖੇਗਾ, ਸ਼ੀਸ਼ੇ 'ਚ ਕੋਈ ਵੇਖ ਦੇਖਦਾ ਤਾਂ ਨਹੀਂ ਪਿਆ ਸਾਨੂੰ। ਹੁਣ ਇੱਧਰ ਉੱਧਰ ਧਿਆਨ ਕਰੇਗਾ ਹੀ। ਇਹ ਆ ਮੈਂ ਦਵਾਈ ਪਾਤੀ। ਹੁਣ ਇਹ ਦਵਾਈ ਦੇ ਕੇ ਜਦੋਂ ਪੈਸੇ ਲਵਾਂਗਾ ਨਾ, ਉਦੋਂ ਗੱਲੇ ਹੀ ਫੜ ਲੇਗਾ। ਇਹ ਆ ਵੇਖ, ਆ ਪੈਸੇ ਲੈ ਕੇ ਪਾਉਣ ਲੱਗਿਆ ਨਾ।
ਹਾਂ।
ਤੇ ਇਹ ਗੱਲੇ ਹੀ ਫੜ ਲਿਆ। ਉਹ ਸ਼ੱਕ ਹੋ ਗਿਆ ਮੈਨੂੰ, ਮੈਂ ਉਹ ਉਹ ਨਾਲ ਦੇ ਨਾਲ ਪਿੱਛੇ ਫੜ ਲਿਆ ਉਹਨੇ ਮੈਨੂੰ। ਉਹ ਪੈਸੇ ਸਾਰੇ ਕੱਢ ਕੇ ਕੱਢੇ, ਵੈਸੇ ਇਕੱਲੇ ਪੈਸੇ ਪੈਸੇ ਨੇ, ਪੈਸੇ ਲੈ ਗਏ ਸਾਰੇ।
ਉਹ ਤੇਰੀ ਉਹ। ਹਾਂ।
ਫੋਨ ਪਿਆ।
राम राम जी सारा ने। आज कितने वीडियो देखने ला रहे हो, आज जस्ट वैसे ही बनाई है मैं। तो ये वीडियो के अंदर मैं आज चीज़ दिखाने की कोशिश करी है कि गर्मियों के दिनों के अंदर गली मोहल्ला में कोई आदमी को दिखा है, दुकान वाला तो बेचारा बैठा रहा है। तो कुदरती जहाँ लगभग अब जो टाइम चलना रहे बिंग हिसाब हूँ चोर और कस्टमर कोई समझ को नहीं आना रही। तो बिंग सागे सागे ठगी मारना मारने वाला भी ज़्यादा आवे। तो इस वीडियो के अंदर थाने दिखाया भी किस तरह को- कोई दवाई लेने वास्ते आवे तो किस तरह पकड़ गई और गला अंदर पैसा काट के ले जाए। तो नुकसान किसी तरह कोई दुकानदार हो, किसी ना भी किसी को नुकसान भी कर सके। तो गर्मी गर्मी सुचेत रहो। और जिकी वीडियो बनाए भी अंदर कोई चोर को नहीं, ये मेरे सागे बैठे छोरा यही है। ये भी देखने में चोर सा लगना रे।
<laughs> No, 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 no.